ਕ੍ਰਾਂਤੀ ਕਹਿਣਾ ਜਾਂ ਧਰਨਾ ਲਾ ਦੇਣਾ ਇਹੀ ਅੱਤਵਾਦੀ ਘੇਰੇ ਵਿੱਚ ਆ ਗਿਆ, ਤਾਂ ਉਵੇਂ ਹੀ ਹੂਬਹੂ ਜਿਵੇਂ ਕੇਂਦਰ ਸਰਕਾਰ ਕਰ ਰਹੀ ਹੈ, ਉਵੇਂ ਹੀ ਆਮ ਆਦਮੀ ਪਾਰਟੀ ਕੇਂਦਰ ਦੀ ਬੀ ਟੀਮ ਬਣਦੇ ਹੋਏ ਉਹ ਲੋਕਾਂ ਨੂੰ ਵਿਰੋਧ ਪ੍ਰਦਰਸ਼ਨ ਤੇ ਜਿਹੜੀ ਪਾਬੰਦੀ ਲਾ ਰਹੀ ਹੈ। ਇਹ ਪੰਜਾਬ ਸਰਕਾਰ ਜਿਹੜੀ ਆ ਉਹ ਕਿਸੇ ਨੂੰ ਵਿਰੋਧੀ ਆਵਾਜ਼ ਜਿਹੜੀ ਉਠਾਉਣ ਨਹੀਂ ਦੇਣਾ ਚਾਹੁੰਦੀ, ਇੱਥੇ ਪੁਲਿਸ ਰਾਜ ਬਣਾਇਆ ਜਾ ਰਿਹਾ। ਤਾਂ ਅਸੀਂ ਸਾਰੇ ਸੰਘਰਸ਼ੀ ਲੋਕ, ਭਾਵੇਂ ਉਹ ਕਿਸੇ ਵੀ ਜਥੇਬੰਦੀ ਦੇ ਹੋਣ, ਜੇ ਸਰਕਾਰ ਉਹਨਾਂ ਦੀ ਆਵਾਜ਼ ਦਬਾਉਂਦੀ ਹੈ ਤਾਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜਾ ਉਹਨਾਂ ਦੇ ਪਿੱਛੇ ਖੜਨਗੀਆਂ। ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਇਹ ਮੰਗ ਕਰਦੇ ਹਾਂ ਕਿ ਜੋ ਦੋ ਕਿਸਾਨ ਆਗੂ 10-10 ਮਹੀਨਿਆਂ ਤੋਂ ਜੇਲ੍ਹ 'ਚ ਨੇ, ਉਹਨਾਂ ਨੂੰ ਜਿਹੜਾ ਰਿਹਾ ਕੀਤਾ ਜਾਣਾ ਚਾਹੀਦਾ ਤੇ ਉਹਨਾਂ ਦੀ ਜਲਦੀ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ। ਤੇ ਪੰਜਾਬ ਸਰਕਾਰ ਜਿਹੜੀ ਆ, ਜੇ ਆਮ ਆਦਮੀ ਪਾਰਟੀ ਆਪਦੀ ਮਾੜੀ ਮੋਟੀ ਸ਼ਾਖ ਬਚਾ ਕੇ ਰੱਖਣਾ ਚਾਹੁੰਦੀ ਆ, ਤਾਂ ਇਹ ਪੁਲਿਸ ਰਾਜ ਦਾ ਜਿਹੜਾ ਉਹ ਟਕਵੰਜਾ ਜਿਹੜਾ ਉਹ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਚੱਲਣ ਦੀ ਬਜਾਏ ਪੰਜਾਬ ਦੇ ਲੋਕਾਂ ਦੀਆਂ ਮੰਗਾਂ ਸੁਣਨ ਤੇ ਆਉਣ।
ਦੋਸਤੋ, ਪੰਜਾਬ ਦੇ ਵਿੱਚ ਹਰ ਰੋਜ਼ ਹਰ ਇੱਕ ਨਵੀਂ ਮੰਗ ਨੂੰ ਲੈ ਕੇ ਪੰਜਾਬ ਦੇ ਵਿੱਚ ਧਰਨਾ ਲੱਗ ਰਿਹਾ। ਜਿੱਥੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਆ, ਜਿੱਥੇ ਮਜ਼ਦੂਰ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ, ਉੱਥੇ ਵਿਦਿਆਰਥੀ ਵੀ ਇਹਨਾਂ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਆਪਣੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਮੰਗਾਂ ਦੇ ਉੱਪਰ ਕਿਸਾਨਾਂ ਦੇ ਨਾਲ ਜਿਹੜੀ ਆ ਲੜਾਈ ਉਹ ਲੜਦੇ ਆ। ਤਾਂ ਕੱਲ ਜਦੋਂ ਬਠਿੰਡੇ ਦੇ ਵਿੱਚ ਧਰਨਾ ਲੱਗਣਾ ਸੀ ਤਾਂ ਉਸ ਤੋਂ ਪਹਿਲਾਂ ਛਾਪੇਮਾਰੀਆਂ ਹੋਈਆਂ, ਲਾਠੀਚਾਰਜ ਹੋਇਆ, ਜਿਸ ਦੇ ਵਿੱਚ ਅੱਜ ਫਰੀਦਕੋਟ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਤੇ ਪੰਜਾਬ ਸਟੂਡੈਂਟਸ ਯੂਨੀਅਨ ਦੇ ਵੱਲੋਂ ਅਰਥੀ ਫੂਕੀ ਗਈ ਹੈ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਸੂਬਾਈ ਆਗੂ ਹਰਵੀਰ ਨੇ। ਤਾਂ ਪਹਿਲਾਂ ਗੱਲਬਾਤ ਕਰਦੇ। ਹਰਵੀਰ, ਸਭ ਤੋਂ ਪਹਿਲਾਂ ਸਵਾਗਤ।
ਧੰਨਵਾਦ ਜੀ।
ਕੱਲ ਦੀ ਘਟਨਾ ਨੂੰ, ਸਰਕਾਰ ਦੀ ਕੱਲ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ?
ਦੇਖੋ, ਪੰਜਾਬ ਸਰਕਾਰ ਜਿਹੜੀ ਆ ਉਹ ਜਿਵੇਂ ਕੇਂਦਰ ਸਰਕਾਰ ਲੱਗੀ ਹੋਈ ਆ ਵੀ ਵਿਰੋਧ ਦੀ ਆਵਾਜ਼ ਕੋਈ ਰਹਿਣ ਹੀ ਨਹੀਂ ਦੇਣੀ, ਉਵੇਂ ਪੰਜਾਬ ਸਰਕਾਰ ਨੇ ਵੀ ਜਿਹੜਾ ਉਹ ਪੁਲਿਸ ਰਾਜ ਬਣਾਇਆ ਹੋਇਆ ਇੱਥੇ। ਜਿਵੇਂ ਕੇਂਦਰ ਸਰਕਾਰ ਇੱਥੇ ਕੋਈ ਵਕੀਲ ਆ, ਕੋਈ ਟੀਚਰ ਆ, ਕੋਈ ਪ੍ਰੋਫੈਸਰ ਆ, ਕੋਈ ਲੇਖਕ ਆ, ਕੋਈ ਬੁੱਧੀਜੀਵੀ ਆ, ਵਿਦਿਆਰਥੀ ਆ, ਉਹਨਾਂ ਨੂੰ ਜੇਲ੍ਹਾਂ 'ਚ ਡੱਕਣ ਤੇ ਲੱਗੇ ਹੋਏ ਆ, ਉਸੇ ਤਰ੍ਹਾਂ ਇੱਥੇ ਪੰਜਾਬ ਵਿੱਚ ਵੀ ਪੁਲਿਸ ਰਾਜ ਬਣਾਇਆ ਜਾ ਰਿਹਾ। ਇੱਥੇ ਕੋਈ ਧਰਨਾ ਲਾਉਣ ਲਈ, ਧਰਨਾ ਲਾਉਣ ਦੀ ਗੱਲ ਕਰਦਾ, 10-10 ਮਹੀਨਿਆਂ ਤੋਂ ਕਿਸਾਨ ਆਗੂ ਆ, ਉਹਨਾਂ ਨੂੰ ਛਡਾਉਣ ਲਈ ਧਰਨਾ ਲਾਉਣ ਜਾ ਰਹੇ ਸੀ ਕਿਸਾਨ, ਉਹਨਾਂ ਨੂੰ ਇਸ ਤਰ੍ਹਾਂ ਲਿਆ ਗਿਆ ਜਿਵੇਂ ਕੋਈ ਅੱਤਵਾਦੀ ਹੋਣ। ਉਹਨਾਂ ਤੇ ਜਿਹੜਾ ਅਥਰੂ ਗੈਸ ਦੇ ਗੋਲੇ ਚਲਾਏ ਗਏ, ਔਰਤਾਂ ਦੇ ਸਿਰ ਪਾੜੇ ਗਏ, ਬਹੁਤ ਜਿਹੜਾ ਤਸ਼ੱਦਦ ਉਹਨਾਂ ਤੇ ਢਾਇਆ ਗਿਆ। ਪਰ ਨਾਲ ਦੀ ਨਾਲ ਇਹ ਦੇਖਣ ਵਾਲਾ ਕਿ ਪੰਜਾਬ ਸਰਕਾਰ ਉਹ ਸਰਕਾਰ ਆ ਜਿਹੜੀ ਕਹਿੰਦੀ ਹੈ ਕਿ ਅਸੀਂ ਧਰਨੇ ਸਾਡੇ ਐਂ ਕਹਿੰਦੇ ਰਹੇ ਆ ਵੀ ਸਾਡੀ ਗੱਡੀ ਵਿੱਚ ਦਰੀਆਂ ਨੇ, ਅਸੀਂ ਜਿੱਥੇ ਜਿੱਥੇ ਜਾਂਦੇ ਆ, ਜਿੱਥੇ ਵੀ ਸਾਨੂੰ ਲੱਗਦਾ ਵੀ ਗਲਤ ਹੁੰਦਾ ਤਾਂ ਅਸੀਂ ਧਰਨਾ ਲਾ ਲੈਂਦੇ ਆ। ਤੇ ਧਰਨਿਆਂ ਤੇ ਕਿਸਾਨਾਂ ਦੇ ਨਾਲ ਜਿਹੜੀ ਆ ਉਹ ਸਟੇਜਾਂ ਤੇ ਬੈਠਦੇ ਰਹੇ, ਕਿਸਾਨਾਂ ਦੇ ਨਾਲ ਇਹ ਕਹਿੰਦੇ ਰਹੇ ਕਿ ਸਾਨੂੰ ਮੌਕਾ ਦਿਓ, ਅਸੀਂ ਤੋਂ ਸਾਡਾ ਰਾਜ ਆਇਆ ਤਾਂ ਅਸੀਂ ਧਰਨਾ ਲਾਉਣ ਨਹੀਂ ਦੇਵਾਂਗੇ, ਧਰਨਾ ਲਾਉਣ ਦੀ ਨੌਬਤ ਹੀ ਨਹੀਂ ਆਉਣ ਦੇਵਾਂਗੇ। ਇਹੋ ਜਿਹੀ ਸਰਕਾਰ ਜਿਹੜੀ ਆਪ ਇਹ ਕਹਿੰਦੀ ਰਹੀ ਆ ਕਿ ਅਸੀਂ ਧਰਨਿਆਂ ਚੋਂ ਨਿਕਲੇ ਹੋਏ ਆ, ਅਸੀਂ ਅੰਦੋਲਨਕਾਰੀ ਆ, ਅਸੀਂ ਜਿਹੜਾ ਲੋਕਾਂ ਨੂੰ ਧਰਨੇ ਲਾਉਣ ਦੀ ਨੌਬਤ ਨਹੀਂ ਆਉਣ ਦੇਵਾਂਗੇ, ਅੱਜ ਉਹ ਧਰਨਿਆਂ ਤੋਂ ਡਰੀ ਹੋਈ ਹੈ। ਉਹਨਾਂ ਨੇ ਪੁਲਿਸ ਨੂੰ ਜਿਹੜੀਆਂ ਖੁੱਲੀਆਂ ਜਿਹੜੀਆਂ ਛੋਟਾਂ ਦੇ ਰੱਖੀਆਂ, ਪੁਲਿਸ ਨੂੰ ਜਿਹੜੀ ਆ ਉਹ ਰਾਤ ਨੂੰ ਜਿਹੜੀ ਆ ਉਹ ਘਰਾਂ 'ਚ ਜਾ ਜਾ ਕੇ ਛਾਪੇਮਾਰੀ ਕਰਦੀ ਹੈ, ਜਿਹੜਾ ਅੰਦੋਲਨ ਫੇਲ ਕਰਨ ਲਈ, ਤੇ ਜਿਸ ਦਿਨ ਲੋਕ ਇਕੱਠੇ ਹੋ ਕੇ ਜਿਹੜਾ ਧਰਨਾ ਲਾਉਣ ਜਾ ਰਹੇ ਸੀ, ਜਿਹੜਾ ਕਿ ਉਹਨਾਂ ਦਾ ਜਮਹੂਰੀ ਅਧਿਕਾਰ ਆ, ਉਹ ਖੋਇਆ ਜਾ ਰਿਹਾ। ਜਿਵੇਂ ਇਹਨਾਂ ਨੇ ਜਿਹੜੇ ਫੌਜਦਾਰੀ ਕਾਨੂੰਨ ਜਿਹੜੇ ਕੇਂਦਰ ਸਰਕਾਰ ਲੈ ਕੇ ਆਈ ਆ, ਉਹਦੇ ਮੁਤਾਬਕ ਜਿਵੇਂ ਇਹ ਬਣਾ ਰਿਹਾ ਕਿ ਇਨਕਲਾਬ ਜ਼ਿੰਦਾਬਾਦ ਜਾਂ ਕ੍ਰਾਂਤੀ ਦਾ ਸ਼ਬਦ ਬੋਲਣਾ ਹੀ ਜਿਹੜਾ ਗੈਰ ਕਾਨੂੰਨੀ ਹੋ ਜਾਣਾ। ਇਹ ਕ੍ਰਾਂਤੀ ਕਹਿਣਾ ਜਾਂ ਧਰਨਾ ਲਾ ਦੇਣਾ ਇਹੀ ਅੱਤਵਾਦੀ ਘੇਰੇ ਵਿੱਚ ਆ ਗਿਆ। ਤਾਂ ਉਵੇਂ ਹੀ ਹੂਬਹੂ ਜਿਵੇਂ ਕੇਂਦਰ ਸਰਕਾਰ ਕਰ ਰਹੀ ਆ, ਉਵੇਂ ਹੀ ਆਮ ਆਦਮੀ ਪਾਰਟੀ ਕੇਂਦਰ ਦੀ ਬੀ ਟੀਮ ਬਣਦੇ ਹੋਏ ਉਹ ਹੂਬਹੂ ਜਿਹੜਾ ਉਹ ਸਰਕਾਰ ਜਿਹੜੀ ਆ ਉਹ ਲੋਕਾਂ ਨੂੰ ਵਿਰੋਧ ਪ੍ਰਦਰਸ਼ਨ ਤੇ ਜਿਹੜੀ ਪਾਬੰਦੀ ਲਾ ਰਹੀ ਆ। ਇਹਦੇ ਖਿਲਾਫ ਅੱਜ ਕਿਰਤੀ ਕਿਸਾਨ ਯੂਨੀਅਨ ਦਾ ਐਲਾਨ ਸੀਗਾ ਕਿ ਅਸੀਂ ਅਰਥੀ ਫੂਕ ਪ੍ਰਦਰਸ਼ਨ ਕਰਾਂਗੇ। ਅਸੀਂ ਉਹਨਾਂ ਦੀ ਹਮਾਇਤ ਤੇ ਜਿਹੜਾ ਆਏ ਆ ਕਿ ਜੇ ਪੰਜਾਬ ਸਰਕਾਰ ਜਿਹੜੀ ਆ ਉਹ ਕਿਸੇ ਨੂੰ ਵਿਰੋਧੀ ਆਵਾਜ਼ ਜਿਹੜੀ ਉਠਾਉਣ ਨਹੀਂ ਦੇਣਾ ਚਾਹੁੰਦੀ, ਇੱਥੇ ਪੁਲਿਸ ਰਾਜ ਬਣਾਇਆ ਜਾ ਰਿਹਾ, ਤਾਂ ਅਸੀਂ ਸਾਰੇ ਸੰਘਰਸ਼ੀ ਲੋਕ ਭਾਵੇਂ ਉਹ ਕਿਸੇ ਵੀ ਜਥੇਬੰਦੀ ਦੇ ਹੋਣ, ਜੇ ਸਰਕਾਰ ਉਹਨਾਂ ਦੀ ਆਵਾਜ਼ ਦਬਾਉਂਦੀ ਹੈ ਤਾਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜਾ ਉਹਨਾਂ ਦੇ ਪਿੱਛੇ ਖੜਨਗੀਆਂ। ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਇਹ ਮੰਗ ਕਰਦੇ ਹਾਂ ਕਿ ਜੋ ਦੋ ਕਿਸਾਨ ਆਗੂ 10-10 ਮਹੀਨਿਆਂ ਤੋਂ ਜੇਲ੍ਹ 'ਚ ਨੇ, ਉਹਨਾਂ ਨੂੰ ਜਿਹੜਾ ਰਿਹਾ ਕੀਤਾ ਜਾਣਾ ਚਾਹੀਦਾ ਤੇ ਉਹਨਾਂ ਦੀ ਜਲਦੀ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ। ਤੇ ਪੰਜਾਬ ਸਰਕਾਰ ਜਿਹੜੀ ਆ, ਜੇ ਆਮ ਆਦਮੀ ਪਾਰਟੀ ਆਪਦੀ ਮਾੜੀ ਮੋਟੀ ਸ਼ਾਖ ਬਚਾ ਕੇ ਰੱਖਣਾ ਚਾਹੁੰਦੀ ਆ, ਤਾਂ ਇਹ ਪੁਲਿਸ ਰਾਜ ਦਾ ਜਿਹੜਾ ਉਹ ਟਕਵੰਜਾ ਜਿਹੜਾ ਉਹ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਚੱਲਣ ਦੀ ਬਜਾਏ ਪੰਜਾਬ ਦੇ ਲੋਕਾਂ ਦੀਆਂ ਮੰਗਾਂ ਸੁਣਨ ਤੇ ਆਉਣ।
ਬਈ ਬਹੁਤ ਸਾਰੇ ਲੋਕ ਹਰਵੀਰ ਇਹ ਕਹਿੰਦੇ ਆ ਕਿ ਵਿਦਿਆਰਥੀਆਂ ਨੂੰ ਸਿਰਫ ਪੜ੍ਹਾਈ ਕਰਨੀ ਚਾਹੀਦੀ ਆ, ਉਹਨਾਂ ਨੂੰ ਧਰਨੇ ਮੁਜ਼ਾਹਰਿਆਂ ਤੋਂ ਜਾਂ ਹੋਰ ਪੋਲਿਟਿਕਸ ਦੇ ਵਿੱਚ ਨਹੀਂ ਆਉਣਾ ਚਾਹੀਦਾ। ਤੁਹਾਨੂੰ ਕੀ ਲੱਗਦਾ ਵੀ ਵਿਦਿਆਰਥੀਆਂ ਨੂੰ ਸਿਰਫ ਪੜ੍ਹਾਈ ਵੱਲ ਹੀ ਧਿਆਨ ਦੇਣਾ ਚਾਹੀਦਾ ਜਾਂ ਸਮਾਜ ਦੇ ਵਿੱਚ ਜੇ ਕਿਤੇ ਕੋਈ ਗਲਤ ਹੁੰਦਾ ਤਾਂ ਵਿਦਿਆਰਥੀਆਂ ਨੂੰ ਉਹ 'ਤੇ ਵੀ ਆਪਣਾ ਪ੍ਰਤੀਕਰਮ ਦੇਣਾ ਚਾਹੀਦਾ?
ਦੇਖੋ, ਵਿਦਿਆਰਥੀ ਸਮਾਜ ਦਾ ਹਿੱਸਾ ਹੁੰਦੇ ਆ। ਜੇ ਹੁਣ ਕਿਸਾਨਾਂ ਤੇ ਹਮਲਾ ਹਨਾ, ਕਿਸਾਨਾਂ ਦੇ ਜਮਹੂਰੀ ਅਧਿਕਾਰਾਂ ਤੇ ਹਮਲਾ, ਤੇ ਕੀ ਵਿਦਿਆਰਥੀਆਂ ਨੇ ਗਾਂਹ ਕਿਸੇ ਨੇ ਕਿਸਾਨ ਬਣਨਾ, ਕਿਸੇ ਨੇ ਮਜ਼ਦੂਰ ਬਣਨਾ, ਤਾਂ ਕੀ ਉਹ ਵਿਦਿਆਰਥੀ ਸਮਾਜ ਦਾ ਹਿੱਸਾ ਨਹੀਂ ਹੈਗੇ? ਇਸ ਕਰਕੇ ਜੇ ਸਮਾਜ ਵਿੱਚ ਕੁਝ ਗਲਤ ਹੁੰਦਾ ਤਾਂ ਵਿਦਿਆਰਥੀਆਂ ਤੇ ਵੀ ਉਨਾ ਹੀ ਇੰਪੈਕਟ ਕਰਦਾ। ਤੇ ਦੂਜੀ ਗੱਲ, ਵਿਦਿਆਰਥੀਆਂ ਤੇ ਜ਼ਿੰਮੇਵਾਰੀ ਹੁੰਦੀ ਆ, ਕਿਉਂਕਿ ਵਿਦਿਆਰਥੀਆਂ ਨੂੰ ਕੋਈ ਵੀ ਕਿਸੇ ਵੀ ਬੰਦਾ, ਕੋਈ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਹੋਵੇ, ਉਹ ਕਹਿੰਦਾ ਕਿ ਵਿਦਿਆਰਥੀ ਦੇਸ਼ ਦਾ ਭਵਿੱਖ ਹੁੰਦੇ ਆ। ਤੇ ਜੇ ਦੇਸ਼ ਦਾ ਭਵਿੱਖ ਆ ਜੋ ਉਹ ਸਮਾਜ ਵਿੱਚ ਗਲਤ ਹੁੰਦੇ ਨੂੰ ਨਹੀਂ, ਉਹਦੇ ਖਿਲਾਫ ਨਹੀਂ ਬੋਲੂਗਾ, ਤਾਂ ਫਿਰ ਦੇਸ਼ ਦਾ ਭਵਿੱਖ ਜਿਹੜਾ ਗਰਕਣਾ ਹੀ ਹੈਗਾ। ਇਸ ਲਈ ਵਿਦਿਆਰਥੀਆਂ ਦਾ ਇਹ ਫਰਜ਼ ਹੁੰਦਾ ਕਿ ਸਮਾਜ ਵਿੱਚ ਅਗਰ ਕਿਤੇ ਗਲਤ ਹੁੰਦਾ ਤਾਂ ਉਹਦੇ ਖਿਲਾਫ ਬੋਲਣਾ। ਜਿਵੇਂ ਭਗਤ ਸਿੰਘ ਹੋਰਾਂ ਨੇ ਕਿਹਾ ਸੀ ਕਿ ਵਿਦਿਆਰਥੀਆਂ ਦਾ ਸਿਰਫ ਇਹ ਕੰਮ ਨਹੀਂ ਹੁੰਦਾ ਕਿ ਹਾਕਮਾਂ ਨੇ ਜੋ ਸਿਲੇਬਸ ਤੇ ਕਰਤਾ ਤੇ ਸਿਰਫ ਉਹੀ ਪੜ੍ਹਨਾ, ਵਿਦਿਆਰਥੀਆਂ ਦਾ ਕੰਮ ਸਮਾਜ ਨੂੰ ਗਾਂਹ ਲੈ ਕੇ ਜਾਣਾ ਵੀ ਹੁੰਦਾ। ਅਸੀਂ ਇਹ ਸਮਝਦੇ ਹਾਂ ਕਿ ਵਿਦਿਆਰਥੀ ਸਮਾਜ ਦੀ ਜਿਹੜੀ ਉਹ ਨੀਂਹ ਹੁੰਦੇ ਆ। ਜੇ ਨੀਂਹ ਜਿਹੜੀ ਆ ਉਹ ਕਮਜ਼ੋਰ ਹੋਊਗੀ ਤਾਂ ਜਿਹੜੀ ਉਹ ਸਮਾਜ ਵੀ ਚੰਗਾ ਨਹੀਂ ਉਸਰਨਾ, ਜਿਹੜਾ ਨਵਾਂ ਸਮਾਜ ਉਸਰਨਾ। ਇਸ ਕਰਕੇ ਵਿਦਿਆਰਥੀ ਦੇਸ਼ ਦਾ ਭਵਿੱਖ ਹੁੰਦੇ ਆ, ਵਿਦਿਆਰਥੀਆਂ ਨੂੰ ਆਪਦੇ ਦੇਸ਼ ਦੇ ਭਵਿੱਖ ਦੇ ਲਈ ਜਿਹੜਾ ਉਹ ਖੜੇ ਹੋਣਾ ਚਾਹੀਦਾ। ਜੇ ਹੁਣ ਅੱਜ ਲਗਾਤਾਰ ਵਿਦਿਆਰਥੀਆਂ ਨੂੰ ਜਿਹੜਾ ਸੰਘਰਸ਼ਾਂ ਵਿੱਚੋਂ ਬੈਨ ਕਰਨ ਲਈ ਲਗਾਤਾਰ ਉਹਨਾਂ ਦੀ ਪੜ੍ਹਾਈ ਖੋਈ ਜਾ ਰਹੀ ਹੈ ਤਾਂ ਕਿ ਜਿਹੜਾ ਉਹ ਪੜ੍ਹਨ ਹੀ ਨਾ ਤੇ ਸੰਘਰਸ਼ ਕਰਨਾ ਦੂਰ ਦੀ ਗੱਲ ਆ। ਸਿੱਖਿਆ ਨੀਤੀ ਇਹੋ ਜਿਹੀ ਲੈ ਕੇ ਆਂਦੀ ਗਈ ਹੈ ਕਿ ਵਿਦਿਆਰਥੀ ਜਿਹੜੇ ਆ ਉਹ ਸਕੂਲਾਂ ਕਾਲਜਾਂ ਚੋਂ ਜਿਹੜੇ ਬਾਹਰ ਬਾਹਰ ਕੀਤੇ ਜਾ ਰਹੇ ਆ, ਲਗਾਤਾਰ ਸਰਕਾਰੀ ਸਕੂਲ ਬੰਦ ਕੀਤੇ ਜਾ ਰਹੇ ਆ, ਉਹਨਾਂ ਦੇ ਰੁਜ਼ਗਾਰ ਦਾ ਖਤਰਾ ਬਣਿਆ ਹੋਇਆ।
ਸਰਕਾਰ ਕਹਿੰਦੀ ਤਾਂ ਸਿੱਖਿਆ ਕ੍ਰਾਂਤੀ ਕਰਤੀ, ਇੱਥੇ ਪ੍ਰਬੰਧ ਬਹੁਤ ਵਧੀਆ ਹੋ ਗਏ ਸਿੱਖਿਆ ਦਾ।
ਦੇਖੋ, ਸਿੱਖਿਆ ਕ੍ਰਾਂਤੀ ਤਾਂ ਮੰਨਦੇ ਜੇ ਇੱਥੇ ਨਵੇਂ ਚੰਗੇ ਸਕੂਲ ਖੁੱਲ੍ਹਦੇ, ਸਕੂਲਾਂ ਵਿੱਚ ਨਵੇਂ ਹੋਰ ਭਰਤੀ, ਟੀਚਰਾਂ ਦੀ ਭਰਤੀ ਹੁੰਦੀ, ਵਿਦਿਆਰਥੀਆਂ ਦੀ ਪੜ੍ਹਾਈ ਫ੍ਰੀ ਕੀਤੀ ਜਾਂਦੀ। ਸਿੱਖਿਆ ਕ੍ਰਾਂਤੀ ਤਾਂ ਹੁੰਦੀ ਕਿ ਜੇ ਇਕੱਲੇ ਇਕੱਲੇ ਇੱਥੇ ਬੱਚੇ ਕੋਲੇ ਪੜ੍ਹਾਈ ਦੇ ਜਿਹੜੇ ਹੋਰ ਮੌਕੇ ਪੈਦਾ ਹੁੰਦੇ। ਪਰ ਇੱਥੇ ਪੜ੍ਹਾਈ ਫੀਸਾਂ ਲਗਾਤਾਰ ਵੱਧਦੀਆਂ ਜਾ ਰਹੀਆਂ, ਯੂਨੀਵਰਸਿਟੀਆਂ ਤੇ ਲਗਾਤਾਰ ਕੇਂਦਰ ਸਰਕਾਰ ਹਮਲਾ ਕਰ ਰਹੀ ਹੈ। ਪੰਜਾਬ ਸਰਕਾਰ ਜਿਹੜੀ ਕੇਂਦਰ ਦੇ ਖਿਲਾਫ ਜਮਾਂ ਡਟ ਕੇ ਨਹੀਂ ਖੜਦੀ। ਜਿਵੇਂ ਜਦੋਂ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਨੂੰ ਜਿਹੜਾ ਕੇਂਦਰ ਨੇ ਆਪਦੇ ਅਧੀਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੰਜਾਬ ਸਰਕਾਰ ਉੱਥੇ ਜਿਹੜੀ ਗਾਇਬ ਰਹੀ। ਉੱਥੇ ਲੋਕਾਂ ਨੇ ਸੰਘਰਸ਼ਾਂ ਕਰਕੇ, ਵਿਦਿਆਰਥੀ ਯੂਨੀਅਨਾਂ ਨੇ, ਕਿਸਾਨ ਯੂਨੀਅਨਾਂ ਨੇ, ਸਾਰੀਆਂ ਯੂਨੀਅਨਾਂ ਨੇ ਇੱਥੇ ਇਕੱਠੇ ਹੋ ਕੇ ਸਰਕਾਰ ਖਿਲਾਫ ਆਵਾਜ਼ ਉਠਾਈ ਤੇ ਕੇਂਦਰ ਨੂੰ ਪਿੱਛੇ ਹੋਣਾ ਪਿਆ। ਦੂਜਾ ਕਿ ਜਿਹੜੀ ਸਿੱਖਿਆ ਨੀਤੀ ਇਹ ਕਹਿੰਦੀ ਹੈ ਕਿ ਇੱਥੇ ਯੂਨੀਵਰਸਿਟੀਆਂ ਬੰਦ ਕਰ ਦੇਣੀਆਂ ਚਾਹੀਦੀਆਂ, ਕਾਲਜਾਂ ਨੂੰ ਖੁਦ ਮੁਖਤਿਆਰੀ ਦੇ ਦੇਣੀ ਚਾਹੀਦੀ ਹੈ। ਖੁਦ ਮੁਖਤਿਆਰੀ ਦਾ ਮਤਲਬ ਜਿਹੜਾ ਉਹ ਪ੍ਰਾਈਵੇਟ ਕਰ ਦੇਣੇ ਚਾਹੀਦੇ ਆ ਵੀ ਆਪੇ ਟੀਚਰ ਭਰਤੀ ਕਰੋ, ਆਪੇ ਟੀਚਰਾਂ ਨੂੰ ਤਨਖਾਹ ਦਿਓ, ਆਪੇ ਪੇਪਰ ਲਓ। ਜਿਹੜੀ ਸਿੱਖਿਆ ਨੀਤੀ ਇਹ ਕਹਿੰਦੀ ਹੈ ਵੀ ਇੱਥੇ ਸਾਰਾ ਕੁਝ ਪ੍ਰਾਈਵੇਟ ਕਰ ਦਿਓ, ਆਮ ਆਮ ਜਵਾਕਾਂ ਤੋਂ ਜਿਹੜੇ ਪੜ੍ਹਾਈ ਖੋਹਣ ਦੀ ਗੱਲ ਕਰਦੀ ਹੈ, ਤਾਂ ਫਿਰ ਇਹ ਸਿੱਖਿਆ ਕ੍ਰਾਂਤੀ ਕਿਵੇਂ ਹੋਊਗੀ? ਸਭ ਤੋਂ ਪਹਿਲਾਂ ਜੇ ਕਿਸੇ ਕੋਈ ਜਿਹੜਾ ਸਿੱਖਿਆ ਨੀਤੀ ਨੂੰ ਜਿਹੜਾ ਲਾਗੂ ਕਰਦਾ ਤਾਂ ਉਹ ਪੰਜਾਬ ਸਰਕਾਰ ਲਾਗੂ ਕਰ ਰਹੀ ਹੈ। ਬਹੁਤ ਸਾਰੀਆਂ ਸਟੇਟਾਂ ਨੇ ਸਿੱਖਿਆ ਨੀਤੀ ਦੇ ਖਿਲਾਫ ਬੋਲਿਆ, ਪਰ ਪੰਜਾਬ ਸਰਕਾਰ ਸਿੱਖਿਆ ਨੀਤੀ ਦੇ ਖਿਲਾਫ ਨਹੀਂ ਬੋਲ ਰਹੀ। ਜੇ ਸਿੱਖਿਆ ਕ੍ਰਾਂਤੀ ਇਹਨਾਂ ਦਾ ਏਜੰਡੇ ਤੇ ਹੁੰਦੀ ਤਾਂ ਸਿੱਖਿਆ ਨੀਤੀ ਦੇ ਖਿਲਾਫ ਬੋਲਣਾ ਪੰਜਾਬ ਸਰਕਾਰ ਨੂੰ ਚਾਹੀਦਾ ਸੀਗਾ, ਤੇ ਇੱਥੇ ਆਪਦੀ ਸਿੱਖਿਆ ਨੀਤੀ ਬਣਾਉਣ ਵਾਲੇ ਪਾਸੇ ਜਿਹੜੀ ਗੱਲ ਹੀ ਨਹੀਂ ਕਰਦੀ। ਇੱਕ ਵਾਰੀ ਇੱਥੇ ਦੇ ਸਿੱਖਿਆ ਮੰਤਰੀ ਨੂੰ ਬਿਆਨ ਦੇਣਾ ਪੈ ਗਿਆ, ਕਿਉਂਕਿ ਵਿਦਿਆਰਥੀ ਅੰਦੋਲਨਾਂ ਤੋਂ ਡਰ ਕੇ ਇਹਨਾਂ ਨੂੰ ਕਹਿਣਾ ਪਿਆ ਵੀ ਹਾਂ, ਅਸੀਂ ਆਪਦੀ ਸਿੱਖਿਆ ਨੀਤੀ ਬਣਾਵਾਂਗੇ, ਪਰ ਉਹ ਬਿਆਨ ਦਾ ਬਿਆਨ ਹੀ ਰਹਿ ਗਿਆ। ਸਿੱਖਿਆ ਨੀਤੀ ਬਣਾਉਣ ਲਈ ਇਹਨਾਂ ਨੇ ਕੋਈ ਕਦਮ ਨਹੀਂ ਪੱਟਿਆ। ਲਗਾਤਾਰ ਉਹੀ ਕੇਂਦਰ ਦੀ ਸਿੱਖਿਆ ਨੀਤੀ ਜਿਹੜੀ ਲਾਗੂ ਕੀਤੀ ਜਾ ਰਹੀ ਹੈ। ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਹੁਣ ਜਦੋਂ ਅਸੀਂ ਕਾਲਜਾਂ 'ਚ ਜਾਂਦੇ ਹਾਂ, 3-3 ਮਹੀਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੇਪਰ ਲੈ ਰਹੀ ਹੈ, 2 ਮਹੀਨੇ ਕਾਲਜ ਲੱਗਦੇ ਆ, ਤੇ ਉਹ ਵੀ ਜਿਹੜੀਆਂ ਕਲਾਸਾਂ ਤੋਂ ਬਿਨਾਂ ਜਿਹੜੇ ਵਿਦਿਆਰਥੀ ਪੇਪਰ ਦੇ ਲਈ ਮਜਬੂਰ ਹੁੰਦੇ ਆ। ਹਰ ਹਰ ਸੈਸ਼ਨ ਵਿੱਚ ਜਿਹੜਾ ਉਹ ਸਬਜੈਕਟ ਕੰਬੀਨੇਸ਼ਨ ਜਿਹੜੇ ਹੁਣ ਬਦਲਣ ਤੇ ਜਿਹੜਾ ਪ੍ਰੈਸ਼ਰ ਪਾਇਆ ਜਾ ਰਿਹਾ ਵਿਦਿਆਰਥੀਆਂ ਤੇ ਕਿ ਤੁਸੀਂ ਹੁਣ ਦੁਬਾਰਾ ਫੇਰ ਫਸਟ ਸਮੈਸਟਰ ਸਬਜੈਕਟ ਕੁਛ ਹੋਰ ਆ, ਸੈਕੰਡ ਸਮੈਸਟਰ ਵਿੱਚ ਜਿਹੜੇ ਆਈਡੀਸੀ ਸਬਜੈਕਟ ਤੁਸੀਂ ਬਦਲ ਲਓ। ਵਿਦਿਆਰਥੀ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਉਹਨੇ ਵਿਸ਼ਾ ਕਿਹੜਾ ਚੋਣ ਕਰਨਾ। ਇੰਨਾ ਜਿਹੜਾ ਉਲਝਾ ਦਿੱਤਾ ਗਿਆ, 11 11 ਜਿਹੜੇ ਵਿਸ਼ੇ ਇੱਕ ਇੱਕ ਸਮੈਸਟਰ ਵਿੱਚ ਵਿਦਿਆਰਥੀ ਦੇ ਥੋਪ ਦਿੱਤੇ ਗਏ ਆ, ਜਿਹਦੀਆਂ ਕੋਈ ਕਲਾਸਾਂ ਨਹੀਂ ਲੱਗ ਰਹੀਆਂ, ਕੋਈ ਨਵੀਂ ਕਿਤਾਬ ਪ੍ਰਕਾਸ਼ਿਤ ਨਹੀਂ ਹੋਈ। ਜਿਹੜੇ ਨਵੇਂ ਵਿਸ਼ੇ ਲਿਆਂਦੇ ਗਏ, ਉਹਦੀ ਕੋਈ ਇੱਕ ਸਿੰਗਲ ਕਿਤਾਬ ਜਿਹੜੀ ਪੰਜਾਬ ਸਰਕਾਰ ਦਾ ਧਿਆਨ ਨਹੀਂ ਹੈਗਾ ਕਿ ਜੇ ਅਸੀਂ ਕੋਈ ਨਵਾਂ ਕੋਰਸ ਲੈ ਕੇ ਆਂਦਾ ਤਾਂ ਉਹਦੀ ਕਿਤਾਬ ਤਾਂ ਪ੍ਰਕਾਸ਼ਿਤ ਕਰੋ, ਵਿਦਿਆਰਥੀਆਂ ਦਾ ਕਿਤਾਬ ਦਾ ਸਿਲੇਬਸ ਤਾਂ ਮੁਹੱਈਆ ਕਰਾਓ, ਉਹ ਹੀ ਨਹੀਂ ਹੈਗਾ। ਸਿੱਖਿਆ ਕ੍ਰਾਂਤੀ ਦੇ ਇਹਨਾਂ ਦੀ ਐਵੇਂ ਫੂਕ ਨਿਕਲੀ ਹੋਈ ਹੈ। ਵਿਦਿਆਰਥੀ ਜਿਹੜੇ ਕਾਲਜਾਂ 'ਚ ਪਹੁੰਚੇ ਆ, ਉਹਨਾਂ ਨੂੰ ਇਹ ਲੱਗ ਰਿਹਾ ਵੀ ਸ਼ਾਇਦ ਪੜ੍ਹਨਾ ਉਹਨਾਂ ਦਾ ਵੱਸ ਦਾ ਰੋਗ ਹੀ ਨਹੀਂ ਹੈਗਾ। ਕੁਝ ਲੋਕ ਜਿਹੜੇ ਕਾਲਜਾਂ ਤੱਕ ਪਹੁੰਚ ਨਹੀਂ ਕਰ ਪਾ ਰਹੇ ਤੇ ਜਿਹੜੇ ਪਹੁੰਚੇ ਆ, ਉਹ ਲਗਾਤਾਰ ਜਿਹੜਾ ਉਹ ਇੰਨੀਆਂ ਖੱਜਲ ਖੁਆਰੀਆਂ ਦਾ ਜਿਹੜਾ ਸ਼ਿਕਾਰ ਹੋ ਰਹੇ ਆ।
ਹਰਵੀਰ, ਜਿਸ ਤਰ੍ਹਾਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਆ, ਮਜ਼ਦੂਰ ਕਰ ਰਹੇ ਆ, ਤੁਸੀਂ ਵਿਦਿਆਰਥੀ ਜਥੇਬੰਦੀ ਵੱਲੋਂ ਜਿਵੇਂ ਤੁਸੀਂ ਨਿਊ ਐਜੂਕੇਸ਼ਨ ਪਾਲਿਸੀ ਤੇ ਬੋਲਿਆ, ਕੀ ਇਹਦੇ ਖਿਲਾਫ ਕੋਈ ਵੱਡਾ ਅੰਦੋਲਨ ਹਜੇ ਤੱਕ ਕਿਉਂ ਨਹੀਂ ਛਿੜਿਆ ਫਿਰ ਪੰਜਾਬ ਦੇ ਵਿੱਚ? ਕੀ ਕੀ ਦਿੱਕਤ ਕਿੱਥੇ ਆ ਰਹੀ ਹੈ ਫਿਰ?
ਦੇਖੋ, ਅਸੀਂ ਇਹ ਮੰਨਦੇ ਹਾਂ ਕਿ ਇਹ ਜਿਵੇਂ ਜਦੋਂ ਖੇਤੀ ਅੰਦੋਲਨ ਸ਼ੁਰੂ ਹੋਇਆ ਤਾਂ ਉਦੋਂ ਇਹ ਕਿਹਾ ਗਿਆ ਕਿ ਤਿੰਨ ਖੇਤੀ ਕਾਨੂੰਨ ਕਿਸਾਨਾਂ ਦੇ ਮੌਤ ਦੇ ਵਾਰੰਟ ਨੇ, ਜੇ ਇਹ ਲਾਗੂ ਹੁੰਦੇ ਆ ਤਾਂ ਇਹ ਬਹੁਤ ਖਤਰਨਾਕ ਹੋ ਜਾਣਗੇ, ਹਨਾ, ਲੋਕਾਂ ਦੀ ਜ਼ਮੀਨ ਚਲੀ ਜਾਣੀ ਆ, ਜਿਹੜੇ ਖੁਰਾਕ ਦੀ ਗਰੰਟੀ ਚਲੀ ਜਾਣੀ ਆ। ਤਾਂ ਉਹ ਉਸ ਤੋਂ ਵੀ ਵੱਧ ਖਤਰਨਾਕ ਜਿਹੜੇ ਇਹ ਸਿੱਖਿਆ ਨੀਤੀ ਆ, ਕਿਉਂਕਿ ਸਿੱਖਿਆ ਨੀਤੀ ਲੋਕਾਂ ਤੋਂ ਦਿਮਾਗ ਖੋਹ ਰਹੀ ਹੈ। ਉਹਨਾਂ ਦਾ ਜਿਹੜਾ ਪੜ੍ਹ ਕੇ ਜਿਹੜਾ ਕਹਿੰਦੇ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਪੜ੍ਹ ਕੇ ਉਹਨਾਂ ਨੇ ਇੱਕ ਸਮਾਜ ਨੂੰ ਚੰਗੀ ਦਿਸ਼ਾ ਵੱਲ ਲੈ ਕੇ ਜਾਣਾ, ਸਿੱਖ ਕੇ ਲੈ ਕੇ ਜਾਣਾ, ਪਰ ਉਹ ਖੋਇਆ ਜਾ ਰਿਹਾ। ਤਾਂ ਇਹ ਸਿੱਖਿਆ ਨੀਤੀ ਖੇਤੀ ਕਾਨੂੰਨਾਂ ਨਾਲੋਂ, ਬੀਜ ਬਿੱਲ ਨਾਲੋਂ, ਬਿਜਲੀ ਬਿੱਲ ਨਾਲੋਂ ਸਭ ਤੋਂ ਵੱਧ ਖਤਰਨਾਕ ਆ। ਪਰ ਕਿਤੇ ਨਾ ਕਿਤੇ ਸਿੱਖਿਆ ਜਿਹੜੀ ਆ ਉਹ ਲੋਕਾਂ ਦਾ ਜਿਹੜਾ ਧਿਆਨ ਉਹਨਾਂ ਨਹੀਂ ਕੇਂਦਰਿਤ ਨਹੀਂ ਕਰ ਪਾ ਰਿਹਾ। ਲੋਕਾਂ ਨੂੰ ਇੰਨਾ, ਖਾਸ ਕਰਕੇ ਵਿਦਿਆਰਥੀਆਂ ਨੂੰ ਇੰਨਾ ਭਟਕਣਾਵਾਂ 'ਚ ਉਲਝਿਆ ਹੋਇਆ। ਇੱਥੇ ਨਸ਼ਾ ਜਿਹੜਾ ਸ਼ਰੇਆਮ ਜਿਹੜਾ ਉਹ ਵੰਡਿਆ ਜਾ ਰਿਹਾ, ਇੱਥੇ ਵਿਦਿਆਰਥੀਆਂ ਵਿੱਚ ਗੈਂਗਵਾਰ ਨੂੰ ਪ੍ਰਮੋਟ ਕੀਤਾ ਜਾ ਰਿਹਾ। ਲਗਾਤਾਰ ਜਿਹੜੀ ਇੱਥੋਂ ਦੀਆਂ ਪੋਲੀਟੀਕਲ ਪਾਰਟੀਆਂ ਵਿਦਿਆਰਥੀਆਂ ਨੂੰ ਜਿਹੜਾ ਉਹ ਬੂਥ ਕੈਪਚਰ ਕਰਨ ਲਈ ਜਾਂ ਨਸ਼ੇ ਵੰਡਾਉਣ ਲਈ, ਖਵਾਉਣ ਲਈ ਜਿਹੜਾ ਉਹ ਵਰਤ ਰਹੀਆਂ, ਗੈਂਗਵਾਰ ਵੱਲ ਜਿਹੜਾ ਉਹਨਾਂ ਨੂੰ ਧੱਕਿਆ ਜਾ ਰਿਹਾ ਜਾਂ ਕਿਤੇ ਨਾ ਕਿਤੇ ਜਿਹੜਾ ਧਰਮ ਦੀ ਰਾਜਨੀਤੀ ਕਰਕੇ ਵਿਦਿਆਰਥੀਆਂ ਨੂੰ ਪਾੜਿਆ ਜਾ ਰਿਹਾ, ਜਿਹਦੇ ਕਰਕੇ ਕਿਤੇ ਨਾ ਕਿਤੇ ਸਿੱਖਿਆ ਤੋਂ ਜਿਹੜਾ ਉਹਨਾਂ ਦਾ ਧਿਆਨ ਭਟਕਿਆ। ਪਰ ਆਉਣ ਵਾਲੇ ਦਿਨਾਂ ਵਿੱਚ ਲੋਕਾਂ ਨੂੰ ਹਮੇਸ਼ਾ ਮੂਰਖ ਨਹੀਂ ਬਣਾ ਕੇ ਰੱਖਿਆ ਜਾ ਸਕਦਾ। ਆਉਣ ਵਾਲੇ ਦਿਨਾਂ ਵਿੱਚ ਵਿਦਿਆਰਥੀਆਂ ਨੇ ਜਿਹੜਾ ਇਹ ਸਿੱਖਿਆ ਨੀਤੀ ਦੇ ਖਿਲਾਫ ਜਿਹੜਾ ਵੱਡਾ ਅੰਦੋਲਨ ਖੜਾ ਕਰਨਾ, ਉਸ ਅੰਦੋਲਨ ਦੀ ਤਿਆਰੀ ਸਾਰੀਆਂ ਵਿਦਿਆਰਥੀ ਜਥੇਬੰਦੀਆਂ, ਪੰਜਾਬ ਸਟੂਡੈਂਟਸ ਯੂਨੀਅਨ ਲਗਾਤਾਰ ਕਰ ਰਹੀ ਹੈ। ਇਕੱਲੇ ਇਕੱਲੇ ਕਾਲਜ ਵਿੱਚ, ਇਕੱਲੇ ਇਕੱਲੇ ਸਕੂਲ ਵਿੱਚ ਅਸੀਂ ਪਹੁੰਚ ਕਰ ਰਹੇ ਹਾਂ। ਟੀਚਰ ਵੀ ਜਿਹੜੇ ਅਧਿਆਪਕ ਜਥੇਬੰਦੀਆਂ ਨੇ ਉਹ ਵੀ ਸਿੱਖਿਆ ਨੀਤੀ ਦੇ ਖਿਲਾਫ ਬੋਲੀਆਂ। ਆਉਣ ਵਾਲੇ ਦਿਨਾਂ ਵਿੱਚ ਜਿਹੜਾ ਵਿਦਿਆਰਥੀ ਅੰਦੋਲਨ ਜਿਹੜਾ ਵੱਡਾ ਖੜਾ ਹੋਣਾ ਤੇ ਇਹ ਜਿਹੜਾ ਉਹ ਤੈਅ ਆ।
ਹਰਵੀਰ, ਤੁਸੀਂ ਗੈਂਗਵਾਰ ਦੀ ਗੱਲ ਕੀਤੀ ਹੈ। ਸਰਕਾਰ ਨੇ ਪਿਛਲੇ ਦਿਨਾਂ ਦੇ ਦੌਰਾਨ ਗੈਂਗਵਾਰ ਦੇ ਵਿਰੁੱਧ ਕਹਿੰਦੇ ਅਸੀਂ ਯੁੱਧ ਚਲਾਇਆ ਹੋਇਆ, ਪਰ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਇਹ ਨਿਕਲ ਕੇ ਆ ਰਹੀਆਂ ਕਿ 1 ਲੱਖ ਮੁੰਡਾ ਸਰਕਾਰ ਨੇ ਮਾਰ ਦੇਣਾ ਜੀ, ਹੋਰ ਬਹੁਤ ਸਾਰੀਆਂ ਗੱਲਾਂ ਨਿਕਲਦੀਆਂ। ਤਾਂ ਤੁਸੀਂ ਇਸ ਸਰਕਾਰ ਦੀ ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਵੀ ਜੇਕਰ ਵਿਦਿਆਰਥੀਆਂ 'ਚ ਗੈਂਗਵਾਰ ਵੱਧ ਰਹੀ ਹੈ ਤਾਂ ਫਿਰ ਸਰਕਾਰ ਇਹਦੇ ਲਈ ਕੰਮ ਵੀ ਤਾਂ ਕਰ ਰਹੀ ਹੈ ਨਾ?
ਦੇਖੋ, ਗੈਂਗਵਾਰ ਹਮੇਸ਼ਾ ਤੋਂ ਹੀ ਆ ਇੱਥੇ। ਜਦੋਂ ਕਾਂਗਰਸ ਸੀ ਉਦੋਂ ਕਾਂਗਰਸ ਨੇ ਵਰਤਿਆ, ਅਕਾਲੀ ਸੀ ਅਕਾਲੀਆਂ ਨੇ ਵਰਤਿਆ, ਆਮ ਆਦਮੀ ਪਾਰਟੀ ਵੀ ਉਵੇਂ ਹੀ ਵਰਤ ਰਹੀ ਹੈ। ਗੈਂਗਵਾਰ ਦੇ ਨਾਂ ਤੇ ਇਹਨਾਂ ਨੇ ਜਿਹੜੇ ਕਹਿੰਦੇ ਸੀ ਗੈਂਗਵਾਰ ਖਤਮ ਕਰ ਦੇਣਾ, ਗੈਂਗਵਾਰ ਦੇ ਨਾਂ ਤੇ ਸਿਰਫ ਜਿਹੜੇ ਕੁਛ ਕੁ ਝੂਠੇ ਐਨਕਾਊਂਟਰ ਬਣਾਏ ਗਏ ਤਾਂ ਕਿ ਲੋਕਾਂ ਨੂੰ ਇਹ ਦਿਖਾਇਆ ਜਾ ਸਕੇ ਵੀ ਦੇਖੋ ਅਸੀਂ ਗੈਂਗਸਟਰ ਮਾਰਤੇ, ਪਰ ਹਜੇ ਵੀ ਖੁੱਲ੍ਹੇਆਮ ਗੋਲੀਆਂ ਵੱਜ ਰਹੀਆਂ ਇੱਥੇ। ਕੱਲ੍ਹ ਹੀ ਇੱਕ ਆਮ ਆਦਮੀ ਪਾਰਟੀ ਦਾ ਆਪਦਾ ਵਰਕਰ ਜਿਹੜਾ ਇਹ ਬਚਾ ਨਹੀਂ ਪਾਏ, ਉਹਦੇ ਤੇ ਸ਼ਰੇਆਮ ਗੋਲੀਆਂ ਮਾਰੀਆਂ। ਇੱਥੇ ਗੈਂਗਵਾਰ ਜੇ ਇਹਨਾਂ ਨੇ ਬੰਦ ਕੀਤਾ ਹੁੰਦਾ, ਜੇ ਗੈਂਗਵਾਰ ਦੀ ਜੇ ਤੁਸੀਂ ਨੀਂਹ ਖਤਮ ਕਰ ਦੋਗੇ ਹਨਾ, ਇੱਥੇ ਗੈਂਗਵਾਰ ਖਤਮ ਹੋਣਾ ਤਾਂ ਜੇ ਇੱਥੇ ਰੁਜ਼ਗਾਰ ਮਿਲੂਗਾ, ਵਿਦਿਆਰਥੀਆਂ ਨੂੰ ਆਪਦੀ ਪਸੰਦ ਦਾ ਰੁਜ਼ਗਾਰ ਮਿਲੇ, ਵਿਦਿਆਰਥੀ ਜਿਹੜਾ ਉਹ ਉਹਨਾਂ ਨੂੰ ਚੰਗਾ ਭਵਿੱਖ ਦਿਖੇ ਆਪਦਾ ਇੱਥੇ ਪੰਜਾਬ ਵਿੱਚ, ਫੇਰ ਕਿਤੇ ਜਾ ਕੇ ਵੀ ਉਹ ਜਦੋਂ ਉਹਨਾਂ ਨੂੰ ਪਸੰਦ ਦਾ ਰੁਜ਼ਗਾਰ ਮਿਲੂਗਾ, ਇੱਕ ਚੰਗਾ ਭਵਿੱਖ ਦਿਖੂਗਾ, ਤਾਂ ਹੀ ਕਿਤੇ ਜਿਹੜੇ ਨਸ਼ੇ ਤੇ ਗੈਂਗਵਾਰ ਨੂੰ ਖਾਤਮਾ ਹੋਣਾ। ਪਰ ਜਦੋਂ ਉਹ ਕਾਰਨ ਪਏ ਆ ਹਜੇ, ਜਦੋਂ ਵਿਦਿਆਰਥੀਆਂ ਕੋਲੇ ਕੋਈ ਆਪਦਾ ਭਵਿੱਖ ਦਾ ਕੋਈ ਨਿਸ਼ਾਨਾ ਨਹੀਂ ਹੈ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਤਾਂ ਉਹ ਫਿਰ ਲੁੱਟ ਖੋਹਾਂ ਵਿੱਚ ਜਾਂਦੇ ਆ। ਕਿਉਂਕਿ ਜੇ ਹੁਣ ਹਰੇਕ ਬੰਦੇ ਨੇ ਆਪਦਾ ਢਿੱਡ ਭਰਨਾ, ਜਦੋਂ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ ਤਾਂ ਫਿਰ ਉਹ ਕਿਸੇ ਨੂੰ ਲੁੱਟੂਗਾ ਕਿ ਉਹ ਫਰੌਤੀਆਂ ਮੰਗੂਗਾ, ਕਿਉਂਕਿ ਨੌਜਵਾਨਾਂ ਨੇ ਆਪਦੇ ਪਰਿਵਾਰ ਨੂੰ ਵੀ ਪਾਲਣਾ, ਆਪਦੇ ਕੋਈ ਚਾਰ ਸੁਪਨੇ ਵੀ ਪੂਰੇ ਕਰਨੇ ਆ, ਕੱਪੜੇ ਵੀ ਚਾਹੀਦੇ ਆ ਉਹਨੂੰ, ਖੁਰਾਕ ਵੀ ਚਾਹੀਦੀ ਆ, ਫਿਰ ਉਹ ਪੂਰਾ ਕਰਨ ਲਈ ਉਹ ਜਿਹੜਾ ਲੁੱਟਾਂ ਖੋਹਾਂ ਤੇ ਆਉਂਦੇ ਆ।
ਤੇ ਆਮ ਆਦਮੀ ਪਾਰਟੀ ਉਹਨਾਂ ਨੂੰ ਵਰਤਦੀ ਹੈ। ਹੁਣ ਜਦੋਂ ਪੰਚਾਇਤੀ ਇਲੈਕਸ਼ਨ ਹੋ ਕੇ ਹਟੇ ਆ, ਇੱਥੇ ਆਪਾਂ ਦੇਖਦੇ ਆ ਕਿ ਜੇ ਇਹਨਾਂ ਨੇ ਗੈਂਗਵਾਰ ਨੂੰ ਬੰਦ ਕਰਨਾ ਹੁੰਦਾ ਤਾਂ ਇੱਥੇ ਉਹਨਾਂ ਦੀ ਜਿਹੜੀ ਪੁਸ਼ਤ ਪਨਾਹੀ ਨਾ ਕਰਦੇ, ਪਰ ਇਹਨਾਂ ਨੇ ਗੈਂਗਵਾਰ ਆਪ ਖੜੀ ਕੀਤੀ ਹੋਈ ਹੈ। ਇੱਥੇ ਬੂਥ ਕੈਪਚਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੇ ਵੀ ਕਰਾਇਆ ਤੇ ਉਹ ਇਹਨਾਂ ਗੁੰਡਿਆਂ ਦੇ ਸਿਰ ਤੇ ਕਰਾਇਆ। ਤੇ ਲਗਾਤਾਰ ਜੇ ਹੁਣ ਇਹ ਅਫਵਾਹਾਂ ਫੈਲਾ ਰਿਹਾ ਕਿ ਹੁਣ ਤਾਂ ਅਸੀਂ ਜਿਹੜਾ ਗੈਂਗਵਾਰ ਨੂੰ ਐ ਗੋਲੀਆਂ ਨਾਲ ਖਤਮ ਕਰ ਦੇਣਾਗੇ, ਜੇ ਤੁਸੀਂ ਲੋਕਾਂ ਨੂੰ ਗੋਲੀਆਂ ਮਾਰਨ ਲੱਗ ਜਾਓਗੇ ਤਾਂ ਲੋਕਾਂ ਦਾ ਰਿਐਕਸ਼ਨ ਜਿਹੜਾ ਹੋਰ ਆਉਣਾ, ਹੋਰ ਵਿਦਿਆਰਥੀ, ਹੋਰ ਨੌਜਵਾਨ ਜਿਹੜੇ ਗੈਂਗਸਟਰ ਹੀ ਬਣਨਗੇ ਜੇ ਤੁਸੀਂ ਉਹਨਾਂ ਦਾ ਰੁਜ਼ਗਾਰ ਦਾ ਹੱਲ ਨਹੀਂ ਕਰਦੇ, ਜੇ ਤੁਸੀਂ ਉਹਨਾਂ ਦੀ ਇਨਸਿਕਿਉਰਿਟੀ ਹੈ ਜਿਹੜੀ ਸਮਾਜ ਵਿੱਚ ਉਹ ਹੱਲ ਨਹੀਂ ਕਰਦੇ।
ਨਹੀਂ ਸਰ, ਬਹੁਤ ਸਾਰੇ ਲੋਕ ਹਰਵੀਰ ਇਹ ਕਹਿੰਦੇ ਆ ਕਿ ਸਰਕਾਰ ਕਿੰਨਿਆਂ ਕੁ ਨੂੰ ਰੁਜ਼ਗਾਰ ਦੇ ਦੇ, ਬੰਦਾ ਆਪਦਾ ਕੰਮ ਸਿੱਖ ਲੈ, ਜ਼ਰੂਰੀ ਆ ਨਸ਼ਿਆਂ 'ਚ ਜਾਣਾ, ਕੋਈ ਕਿਸੇ ਨੂੰ ਧੱਕੇ ਨਾਲ ਨਹੀਂ ਨਸ਼ੇ ਚਲਾਉਂਦਾ ਕਹਿੰਦੇ।
ਦੇਖੋ, ਵਿਦਿਆਰਥੀ ਜੇ ਕਹਿੰਦੇ ਆ ਕਿ ਅਸੀਂ ਇੱਥੇ ਪੰਜਾਬ ਨੂੰ ਚੰਗਾ ਉਹ ਬਣਾਉਣਾ ਤੇ ਇੱਥੇ ਬਹੁਤ ਸਾਰੇ ਰੁਜ਼ਗਾਰ ਪੈਦਾ ਕੀਤੇ ਜਾ ਸਕਦੇ ਆ। ਇੱਥੇ ਖੇਤੀ ਆਧਾਰਿਤ ਸਨਅਤ ਲਾਈ ਜਾ ਸਕਦੀ ਹੈ, ਜਿਹਦੇ ਵਿੱਚ ਹੁਣ ਦੇਖੋ ਪੰਜਾਬ ਕਿੰਨੀਆਂ ਫਲ ਸਬਜ਼ੀਆਂ ਪੈਦਾ ਕਰਦਾ। ਜੇ ਇੱਥੇ ਕਿਸਾਨਾਂ ਨੂੰ ਫਲ ਸਬਜ਼ੀਆਂ ਪੈਦਾ ਕਰਨ ਲਈ ਉਤਸ਼ਾਹਿਤ ਕੀਤਾ ਜਾਵੇ, ਜੇ ਇੱਥੇ ਉਹ ਦੁੱਧ, ਕਿੰਨੇ ਕਿਸਾਨ ਜਿਹੜੇ ਦੁੱਧ ਦੀ ਉਹ ਲਾਉਂਦੇ ਆ, ਹਾਂ, ਡੇਅਰੀ ਫਾਰਮਿੰਗ ਨੂੰ ਉਤਸ਼ਾਹਿਤ ਕੀਤਾ ਜਾਵੇ, ਤਾਂ ਇੱਥੇ ਖੇਤੀ ਆਧਾਰਿਤ ਬਹੁਤ ਸਾਰੀ ਜਿਹੜਾ ਰੁਜ਼ਗਾਰ ਪੈਦਾ ਕੀਤਾ ਜਾ ਸਕਦਾ, ਚੰਗੇ ਕਿਸਾਨ ਪੈਦਾ ਹੋ ਸਕਦੇ ਆ, ਕੋਈ ਜੂਸ ਬਣ ਸਕਦਾ ਇੱਥੇ, ਜਿਹੜੀਆਂ ਸਬਜ਼ੀਆਂ ਦਾ ਬਹੁਤ ਬਹੁਤ ਕੁਝ ਬਣ ਸਕਦਾ। ਪਰ ਇੰਨੀ ਉਪਜਾਊ ਜ਼ਮੀਨ ਹੋਣ ਦੇ ਬਾਵਜੂਦ ਜੇ ਖੇਤੀ ਦੀ ਸਨਅਤ ਨਹੀਂ ਲਾ ਸਕਦੇ ਤਾਂ ਫਿਰ ਇੱਥੇ ਜਦੋਂ ਫ੍ਰੀ ਟ੍ਰੇਡ ਵਰਗੇ ਸਮਝੌਤੇ ਹੀ ਕਰਨੇ ਆ ਕਿ ਬਾਹਰ ਦੀਆਂ ਚੀਜ਼ਾਂ ਇੱਥੇ ਵਿਕਾਉਣੀਆਂ, ਤਾਂ ਫਿਰ ਇੱਥੋਂ ਦੇ ਲੋਕਾਂ ਨੂੰ ਤਾਂ ਤਬਾਹੀ ਕਰਨਾ ਤੁਸੀਂ। ਰੁਜ਼ਗਾਰ ਜਿਹੜਾ ਮਾੜਾ ਮੋਟਾ ਬਚਿਆ ਵੀ ਆ, ਇੱਥੇ ਕਿੰਨੇ ਸਰਕਾਰੀ ਸਕੂਲਾਂ ਵਿੱਚ ਟੀਚਰਾਂ ਦੀਆਂ ਭਰਤੀਆਂ ਨਹੀਂ ਜਿਹੜੀਆਂ ਇਹ ਕਰ ਪਾਏ, ਪ੍ਰੋਫੈਸਰ ਪੂਰੇ ਦਾ ਪੂਰੇ ਕਾਲਜ ਖਾਲੀ ਆ ਇੱਥੇ, ਜਿਹੜੇ ਕੱਚੇ ਪ੍ਰੋਫੈਸਰ ਭਰਤੀ ਹੋ ਕੀਤੇ ਗਏ ਆ, ਜਿਹੜੀ ਮਸਾਂ ਭਰਤੀ ਨਿਕਲੀ ਸੀ ਉਹ ਵੀ ਇਹਨਾਂ ਨੇ ਰੱਦ ਕਰਤੀ ਆ। ਇੱਥੇ ਗੈਸਟ ਫੈਕਲਟੀ 1158 ਪ੍ਰੋਫੈਸਰ ਸਾਰੇ ਕੱਚੇ ਨੇ, ਰੁਜ਼ਗਾਰ ਤਾਂ ਹੈ ਹੀ ਨਹੀਂ ਕਿਤੇ। ਮਾਨਸਿਕ ਜਿਹੜਾ ਉਤਪੀੜਨ ਜਿਹੜੀ ਵੱਧ ਆ ਇੱਥੇ, ਲਗਾਤਾਰ ਬਿਜਲੀ ਸੈਕਟਰ ਖਤਮ ਕੀਤਾ ਜਾ ਰਿਹਾ, ਬਿਜਲੀ ਵਿੱਚ ਜਿਹੜਾ ਮਾੜਾ ਮੋਟਾ ਰੁਜ਼ਗਾਰ ਸੀ ਉਹ ਖਤਮ ਕੀਤਾ ਜਾ ਰਿਹਾ, ਰੇਲਵੇ ਉਹ ਪ੍ਰਾਈਵੇਟ ਕਰ ਰਿਹਾ, ਰੁਜ਼ਗਾਰ ਕਿੱਥੇ ਆ? ਰੁਜ਼ਗਾਰ ਜਿੱਥੇ ਹੈਗਾ ਸੀ ਉਹ ਵੀ ਤਾਂ ਰੁਜ਼ਗਾਰ ਖਤਮ ਕੀਤਾ ਜਾ ਰਿਹਾ। ਜੋ ਸਰਕਾਰੀ ਅਦਾਰੇ ਆ ਉਹ ਲਗਾਤਾਰ ਉਹਨਾਂ ਦਾ ਭੋਗ ਪਾਇਆ ਜਾ ਰਿਹਾ। ਜੇ ਉਹ ਸਰਕਾਰੀ ਅਦਾਰੇ ਨਹੀਂ ਬਚਣੇ ਤਾਂ ਜਿਹੜੇ ਲੱਖਾਂ ਲੋਕਾਂ ਨੂੰ ਉਹ ਰੁਜ਼ਗਾਰ ਦਿੰਦੇ ਸੀ ਉਹ ਵੀ ਨਹੀਂ ਬਚਣੇ। ਤੇ ਜੇ ਹੋਰ ਲੋਕਾਂ ਨੂੰ ਰੁਜ਼ਗਾਰ ਪੈਦਾ ਕੀਤਾ ਜਾ ਸਕਦਾ ਸੀ ਸਨਅਤ ਲਾਉਣ ਵਾਲੇ ਪਾਸੇ, ਉਹ ਇਹਨਾਂ ਦੇ ਫ੍ਰੀ ਟ੍ਰੇਡ ਵਰਗੇ ਸਮਝੌਤੇ ਸਾਨੂੰ ਦਿਖ ਰਹੇ ਆ ਕਿ ਇਹਨਾਂ ਨੇ ਜਿਹੜਾ ਮਾੜਾ ਮੋਟਾ ਰੁਜ਼ਗਾਰ ਬਚਿਆ, ਕਿਸਾਨੀ ਮਾੜਾ ਮੋਟਾ ਜਿਹੜੀ ਚੰਗੀ ਰੋਟੀ ਖਾ ਲੈਂਦੀ ਹੈ ਭਾਵੇਂ ਕਰਜ਼ੇ 'ਚ ਆ, ਉਹ ਵੀ ਜਿਹੜੀ ਖੋਹ ਲੈਣੀ ਹੈ।
ਨਹੀਂ, ਸਰਕਾਰ ਕਹਿੰਦੀ ਸਾਡਾ ਵਿਕਾਸ ਨਹੀਂ ਦਿਖਦਾ। ਜਿਵੇਂ ਤੁਸੀਂ ਗੱਲ ਕੀਤੀ ਕਿ ਇੱਥੇ ਹੋਰ ਤਾਂ ਕੁਝ ਨਹੀਂ ਰਿਹਾ, ਪਰ ਸਰਕਾਰ ਜਿਸ ਤਰ੍ਹਾਂ ਪੋਸਟਰਬਾਜ਼ੀ ਕਰ ਰਹੀ ਹੈ, ਮਸ਼ਹੂਰੀ ਕਰ ਰਹੀ ਆ ਕਿ ਸਾਡਾ ਵਿਕਾਸ ਨਹੀਂ ਦਿਖਦਾ, ਸਿਰਫ ਸਾਡੀਆਂ ਖਾਮੀਆਂ ਦਿਸਦੀਆਂ, ਫਿਰ ਸਰਕਾਰ ਦਾ ਵਿਕਾਸ ਕਿੱਧਰ ਜਾ ਰਿਹਾ ਫਿਰ?
ਵਿਕਾਸ ਪੇਂਟਾਂ 'ਚ ਹੀ ਆ। ਵਿਕਾਸ ਇੱਥੇ ਕੰਧ ਤੇ ਜਾਂ ਬਾਥਰੂਮ ਦਾ ਪੇਂਟ ਕਰ ਦੇਣਾ ਤੇ ਉਹਦਾ ਉਦਘਾਟਨ ਕਰ ਦੇਣਾ, ਉਦਘਾਟਨਾਂ ਦੇ ਪੋਸਟਰ ਰਹਿ ਗਏ ਆ, ਉਦਘਾਟਨਾਂ ਦੇ ਪੱਥਰ ਰਹਿ ਗਏ ਆ। ਤੇ ਜਾਂ ਹੁਣ ਇਹਨਾਂ ਨੇ ਜਿਹੜਾ ਨਵਾਂ ਲੈ ਕੇ ਆਂਦਾ ਕਿ ਹੁਣ ਅਸੀਂ ਆਮ ਆਦਮੀ ਪਾਰਟੀ ਦਾ ਰੰਗ ਹੀ ਸਕੂਲਾਂ ਤੇ ਮਾਰ ਦੇਣਾ, ਵਿਕਾਸ ਇਹ ਨਹੀਂ ਹੈ। ਵਿਕਾਸ ਬਾਥਰੂਮਾਂ ਦੀ ਮੁਰੰਮਤ ਕਰਾ ਕੇ ਉਦਘਾਟਨ ਕਰ ਦੇਣਾ, ਸਕੂਲਾਂ ਦੀ ਮੁਰੰਮਤ ਵੀ ਨਹੀਂ ਕਰਾਉਣੀ ਕਿ ਸਿਰਫ ਪੇਂਟ ਹੀ ਮਾਰ ਦੇਣਾ, ਇਹ ਜਿਹੜਾ ਵਿਕਾਸ ਨਹੀਂ ਹੈ। ਜੇ ਕਹਿੰਦੇ ਵਿਕਾਸ ਅਸੀਂ ਕੀਤਾ ਤਾਂ ਉਹ ਇੱਕ ਵੀ ਫੀਲਡ ਵਿੱਚ ਵਿਕਾਸ ਦਿਖਾ ਦੇਣ। ਕਿੰਨੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਕਿੰਨੇ ਜਿਹੜਾ ਇਹ ਕਹਿੰਦੇ ਨੇ ਅਸੀਂ ਰੁਜ਼ਗਾਰ ਦਿੱਤਾ, ਆਮ ਆਦਮੀ ਪਾਰਟੀ ਦੀ ਜਿਹੜੀ ਅਗਵਾਈ ਦੀ ਸਰਕਾਰ ਵਿੱਚ ਇੱਕ ਵੀ ਸਰਕਾਰੀ ਭਰਤੀ ਨਹੀਂ ਇਹਨਾਂ ਨੇ ਕੱਢੀ। ਪੁਰਾਣੀਆਂ ਸਰਕਾਰੀ ਜਿਹੜੀਆਂ ਭਰਤੀਆਂ ਜਿਹੜੀ ਪਿਛਲੀ ਸਰਕਾਰ ਵੇਲੇ ਦੀਆਂ ਲਟਕਦੀਆਂ ਆ ਰਹੀਆਂ, ਉਹਨਾਂ ਨੂੰ ਇਹ ਆਪ ਦਾ ਵਿਕਾਸ ਦਿਖਾਈ ਜਾਂਦੇ ਆ, ਜਿਹੜਾ ਲੋਕਾਂ ਨੇ ਸੰਘਰਸ਼ਾਂ ਨਾਲ ਮਾੜੀ ਮੋਟੀ ਪ੍ਰਾਪਤੀ ਕੀਤੀ। ਤੇ ਜੇ ਜਿਹੜਾ ਇਹ ਸਿਹਤ ਦੀ ਕ੍ਰਾਂਤੀ ਦਾ ਕਹਿੰਦੇ ਆ, ਇੱਥੇ ਤਾਂ ਇਹਨਾਂ ਨੇ ਕਹਿਤਾ ਵੀ ਹੁਣ ਜਿਹੜੇ ਡਾਕਟਰ ਵੀ ਠੇਕੇ ਤੇ ਭਰਤੀ ਹੋ ਜਾਣੇ, ਕਿ ਇਹ ਸਿਹਤ ਦਾ ਵਿਕਾਸ ਆ? ਜਿਹੜਾ ਇਹਨਾਂ ਨੇ ਕਿਹਾ ਸੀ ਮੁਹੱਲਾ ਕਲੀਨਿਕ ਬਣਾਤੇ, ਮੁਹੱਲਾ ਕਲੀਨਿਕ ਦੇ ਨਾਂ ਤੇ ਇਹਨਾਂ ਨੇ ਜਿਹੜੇ ਘਰਾਂ, ਜਿਹੜੇ ਪਹਿਲਾਂ ਪਿੰਡਾਂ ਵਿੱਚ ਮਾੜੇ ਮੋਟੇ ਕਮਰੇ ਪਏ ਸੀ, ਉਹਨਾਂ ਨੂੰ ਰੰਗ ਲਾ ਕੇ ਤੇ ਜਿਹੜਾ ਸਰਕਾਰੀ ਹਸਪਤਾਲ ਵਿੱਚ ਡਾਕਟਰ ਆ ਉਹਨੂੰ ਹੀ ਕਹਿਤਾ ਵੀ 2 ਦਿਨ ਉੱਥੇ ਵੀ ਜਾ ਕੇ ਡਿਊਟੀ ਦੇ ਆਈ। ਇਹ ਸਿਹਤ ਦਾ ਵਿਕਾਸ ਨਹੀਂ। ਸਮਾਂ ਦੇ ਜਿਹੜੇ ਸਰਕਾਰੀ ਹਸਪਤਾਲ ਵਿੱਚ 2 ਦਿਨ ਪੇਸ਼ੈਂਟ ਖੱਜਲ ਹੋਣਾ ਤੇ ਉਹ ਜਿਹੜੇ ਉਹ ਖੱਜਲ ਖੁਆਰੀ ਨਹੀਂ ਦਿਸਦੀ ਨਾ। ਇਹਨਾਂ ਨੇ ਸਿਹਤ ਦੀ ਕ੍ਰਾਂਤੀ ਦਾ ਕਿਹਾ ਸੀ, ਸਿਹਤ ਦੀ ਮਾੜੀ ਹਾਲਤ ਆ। ਇੱਥੇ ਲਗਾਤਾਰ ਛੋਟੀਆਂ ਛੋਟੀਆਂ ਬਿਮਾਰੀਆਂ ਕਰਕੇ ਲੋਕ ਮਰ ਰਹੇ ਆ, ਕੈਂਸਰ, ਸ਼ੂਗਰ ਘਰ ਘਰ ਹੋਈ ਜਾਂਦੀ ਆ। ਤੇ ਇਹ ਪਾਣੀ ਦੇ ਕਹਿੰਦੇ ਸੀ ਅਸੀਂ ਪਾਣੀ ਦੀ ਹਿਫਾਜ਼ਤ ਕਰਾਂਗੇ, ਪਾਣੀ ਦੀ ਹਿਫਾਜ਼ਤ ਉਹ ਨਹੀਂ ਕਰ ਪਾਏ, ਕੇਂਦਰ ਤੋਂ ਬਚਾ ਨਹੀਂ ਪਾਏ। ਸਿੱਖਿਆ ਦੀ ਮਾੜੀ ਹਾਲਤ ਆ, ਰੁਜ਼ਗਾਰ ਦੀ ਮਾੜੀ ਹਾਲਤ ਆ। ਤਾਂ ਜਦੋਂ ਕੇਂਦਰ ਸਰਕਾਰ ਦੇ ਜੋ ਨੀਤੀਆਂ ਲੈ ਕੇ ਆ ਰਹੀਆਂ ਉਹੀ ਲਾਗੂ ਕਰੀ ਜਾਣੀਆਂ ਤੇ ਆਪ ਕੁਝ ਕਰਨਾ ਨਹੀਂ ਹੈ, ਤਾਂ ਫਿਰ ਵਿਕਾਸ ਦਿਖੇ ਕਿੱਥੇ? ਵਿਕਾਸ ਸਿਰਫ ਪੋਸਟਰਾਂ 'ਚ ਨਹੀਂ ਹੈਗਾ, ਵਿਕਾਸ ਦਾ ਮਤਲਬ ਮਸ਼ਹੂਰੀਆਂ ਨਹੀਂ ਹੁੰਦਾਗਾ। ਤੇ ਇਹਨਾਂ ਦੀ ਇੱਕ ਵੀ ਪ੍ਰਾਪਤੀ ਇੱਥੋਂ ਦੇ ਕੋਈ ਵੀ ਐਮਐਲਏ, ਕੋਈ ਵੀ ਆਮ ਆਦਮੀ ਪਾਰਟੀ ਦਾ ਬੰਦਾ ਆ ਕੇ ਕਹਿ ਦੇ ਵੀ ਅਸੀਂ ਆਹ ਪ੍ਰਾਪਤੀ ਕੀਤੀ ਹੈ, ਤਾਂ ਅਸੀਂ ਮੰਨ ਜਾਂਗੇ। ਪ੍ਰਾਪਤੀ ਤਾਂ ਕੋਈ ਹੈ ਹੀ ਨਹੀਂ, ਇਕੱਲੀ ਮਸ਼ਹੂਰੀ ਹੈ।